तहसीलदार सब तहसीलदार सारी फैसिलिटीज ਲੋਕਾਂ ਨੂੰ ਇੱਕੋ ਛੱਤ ਥੱਲੇ ਮਿਲ ਰਹੀਆਂ। 3-4 ਜਗ੍ਹਾ ਤੇ ਜਾਣਾ ਪੈਂਦਾ ਸੀ। ਮਟਵਾਰ ਖਾਨਾ ਕਿਤੇ ਹੋਰ ਸੀ। ਫਰਦ ਕੇਂਦਰ ਕਿਤੇ ਹੋਰ ਸੀ। ਇੱਥੇ ਹਸਪਤਾਲ ਦੀ ਬਹੁਤ ਵੱਡੀ ਕਮੀ ਸੀ। ਹਸਪਤਾਲ ਬਣ ਰਿਹਾ ਤੁਹਾਡੇ ਸਾਹਮਣੇ 20 ਬੈੱਡ ਦਾ ਹਸਪੀਟਲ ਹੈ। ਐਮਰਜੈਂਸੀ ਆਈਪੀਡੀ, ਆਪੀਡੀ ਤਾਂ ਪਹਿਲਾਂ ਹੀ ਚੱਲਦਾ ਸੀ। ਇੱਥੋਂ ਤਾਂ ਸਿਰਫ ਰੈਫਰ ਹੀ ਕਰਦੇ ਸੀਗੇ। ਜਾਂ ਸੁਨਾਮ ਨੂੰ ਜਾਂ ਰਜਿੰਦਰ ਹਸਪਤਾਲ ਪਟਿਆਲੇ। ਮੈਡਮ ਡੈਂਟਿਸਟ ਕੋ ਆਪ ਕੋਲੇ ਖੜ ਕੇ ਆਪਣੇ अपना क्लिनिक तैयार करा रहे ने क्योंकि आज जीमा मंडी ਵਿਖੇ ਪਹੁੰਚੇ ਆ ਸੰਤ ਬਾਬਾ ਅਤਰ ਸਿੰਘ ਜੀ ਦੀ ਜਨਮ ਸਥਾਨ ਧਰਤੀ ਹੈ ਇੱਥੇ ਰੀਸੈਂਟਲੀ ਨਵੀਂ ਸਬ ਤਹਿਸੀਲ ਬਣੀ ਹੈ ਤੇ ਜਿਹੜੀ ਕਿ ਚਾਲੂ ਹੋ ਚੁੱਕੀ ਹੈ ਜਿਦੇ ਵਿੱਚ ਤਹਿਸੀਲਦਾਰ ਸਬ ਤਹਿਸੀਲਦਾਰ ਫਰਦ ਕੇਂਦਰ ਨਾਲ ਹੀ ਸੇਵਾ ਕੇਂਦਰ ਨਾਲ ਹੀ ਨਗਰ ਪੰਚਾਇਤ ਦਾ ਦਫਤਰ ਹੈ ਤੇ ਸਾਰੀਆਂ facilties ਲੋਕਾਂ ਨੂੰ ਇੱਕੋ ਛੱਤ ਥੱਲੇ ਮਿਲ ਰਹੀਆਂ ਨੇ ਪਹਿਲਾਂ ਇਹ ਤਿੰਨ ਚਾਰ ਜਗ੍ਹਾ ਤੇ ਜਾਣਾ ਪੈਂਦਾ ਸੀ ਮਟਵਾਰ ਖਾਨਾ ਕਿਤੇ ਹੋਰ ਸੀ ਫਰਦ ਕੇਂਦਰ ਕਿਤੇ ਹੋਰ ਸੀ ਰਿਸ਼ਤੀ ਆਵਾਸ ਤੇ ਸੁਨਾਮ ਜਾਣਾ ਪੈਂਦਾ ਸੀ ਸੋ ਹੁਣ ਕਿਉਂਕਿ ਇਹ ਜਿਹੜਾ ਕਸਬਾ ਹੈ ਇਹ ਆਲੇ ਦੁਆਲੇ ਦੇ 15 ਤੋਂ 20 ਪਿੰਡਾਂ ਦਾ ਸੈਂਟਰ ਬਣਦਾ ਸੋ ਉਦੇ ਵਾਸਤੇ ਬੜੀ ਚਿਰ ਦੀ ਡਿਮਾਂਡ ਸੀ ਮੰਗ ਸੀ ਉਹ ਅਸੀਂ ਪੂਰੀ ਕੀਤੀ ਹੈ ਤੇ ਇੱਥੇ ਹਸਪਤਾਲ ਦੀ ਬਹੁਤ ਵੱਡੀ ਕਮੀ ਸੀ ਹਸਪਤਾਲ ਬਣ ਰਿਹਾ ਤੁਹਾਡੇ ਸਾਹਮਣੇ ਇਹਦੀ 30 6 ਤੱਕ ਦੀ ਇਹਦੀ ਟਾਈਮ ਬਾਉਂਡ ਹੈ ਜਾਨੀ ਕਿ 3 ਜੂਨ ਤੱਕ ਤਿਆਰ ਹੋ ਜਾਊਗਾ 20 ਬੈੱਡ ਦਾ ਹਸਪੀਟਲ ਹੈ ਐਮਰਜੈਂਸੀ ਆਈਪੀਡੀ ਆਪੀਡੀ ਤਾਂ ਪਹਿਲਾਂ ਹੀ ਚੱਲਦਾ ਹੈ ਆਈਪੀਡੀ ਬਾਅਦ ਚੱਲੂਗਾ ਤੇ ਕਿਉਂਕਿ ਇੱਥੋਂ ਮੇਰਾ ਪਿੰਡ ਇੱਥੋਂ 3 ਕਿਲੋਮੀਟਰ ਹੀ ਹੈ ਸਾਨੂੰ ਪਤਾ ਹੈ ਕਿ ਇੱਥੋਂ ਤਾਂ ਸਿਰਫ ਰੈਫਰੀ ਕਰਦੇ ਸੀਗੇ ਜਸਨਾਮ ਨੂੰ ਜਾਂ ਰਜਿੰਦਰਾਸ ਤਾਂ ਪਟਿਆਲੇ ਨੂੰ ਰੈਫਰ ਸੈਂਟਰੀ ਬਣ ਗਿਆ ਸੀ ਸੋ ਇੱਥੇ ਪ੍ਰੋਪਰ ਇਲਾਜ ਹੋਊਗਾ ਸਾਰੀਆਂ ਫੈਸਿਲਿਟੀਆਂ ਮਿਲਣਗੀਆਂ ਟੈਸਟਾਂ ਉਹਨਾਂ ਦੇ ਮਸ਼ੀਨਾਂ ਦੇਵਾਂਗੇ ਔਰ ਮੈਂ ਹਸਪੀਟਲ ਦੇ ਸਟਾਫ ਨੂੰ ਵੀ ਪੁੱਛਿਆ ਮੈਡਮ ਡੈਂਟਿਸਟ ਉਹ ਆਪ ਕੋਲੇ ਖੜ ਕੇ ਆਪਣੇ ਆਪਣਾ ਕਲੀਨਿਕ ਤਿਆਰ ਕਰਾ ਰਹੇ ਨੇ ਕਿਉਂਕਿ ਬਹੁਤ ਸਾਰੀਆਂ ਟੈਕਨੀਕਲੀ ਗੱਲਾਂ ਹੁੰਦੀਆਂ ਨੇ ਪਾਈਪਾਂ ਜਿਹੜੀਆਂ ਨੇ ਉਹ ਕੰਧਾਂ ਦੇ ਵਿੱਚ ਦੀ ਜਾਂਦੀਆਂ ਨੇ ਉਹ ਜੀ ਹੁਣ ਕਰਵਾ ਲੈਣਗੇ ਤਾਂ ਫਿਰ ਬਾਅਦ ਦੇ ਵਿੱਚ ਕੋਈ ਤੋੜ-ਫੋੜ ਦਾ ਚਾਂਤ ਨਹੀਂ ਕਰਨਾ। ਸੋ ਡੀਸੀ ਸਰ ਨੇ ਵੀ ਦੱਸਿਆ ਕਿ ਬਿਲਕੁਲ ਟਾਈਮ ਤੇ ਜਿਹੜਾ ਇਹ ਪ੍ਰੋਜੈਕਟ ਕਿਉਂਕਿ ਢਾਂਚਾ ਖੜਾ ਹੋ ਗਿਆ ਹੁਣ ਫਿਨਿਸ਼ਿੰਗ ਚੱਲ ਰਹੀ ਹੈ। ਮੇਰਾ ਆਪਣਾ ਇਲਾਕਾ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਮਾਰਚ ਦੇ ਅੱਧ ਦੇ ਵਿੱਚ ਸੰਤਪਾਪਾ ਅਦਰ ਸਿੰਘ ਜੀ ਯਾਦਗਾਰੀ ਮੇਲਾ ਵੀ ਹੁੰਦਾ ਹੈ। ਤੇ ਉਸ ਸੰਬੰਧੀ ਵੀ ਤਿਆਰੀਆਂ ਇਸ ਤਰ੍ਹਾਂ ਦੀਆਂ ਤਾਂ ਕਿ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਉਸ ਸੰਬੰਧੀ ਵੀ ਡਿਸਪੈਚ ਨੂੰ ਹਦਾਇਤਾਂ ਦਿੱਤੀਆਂ ਨੇ 15 16 17 ਮਾਰਚ ਨੂੰ ਜੀ ਹਾਂਜੀ 15 ਤੇ ਉਸ ਵੇਲੇ ਕਾ ਬਹੁਤ ਜ਼ਿਆਦਾ ਭਾਰੀ ਜਿਹੜਾ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਨੇ ਇੱਥੇ ਬਾਅਦ ਪ੍ਰੋਪਰ पोर्टेबल ਬਾਥਰੂਮ ਜਾਂ ਕੋਈ ਸੀਸੀਟੀਵੀ ਕੈਮਰੇ ਕੋਈ ਲਾਸਟ ਐਂਡ ਫਾਊਂਡ ਡਿਪਾਰਟਮੈਂਟ ਬਣਾਵਾਂਗੇ ਕੋਈ ਕਿਸ ਦਾ ਮੋਬਾਈਲ ਜਾਂ ਕਿਸ ਦਾ ਕੋਈ ਕੋਈ ਬੱਚਾ ਹੱਥ ਚੜਾ ਕੇ ਇਧਰ ਉਧਰ ਹੋ ਜਾਂਦਾ ਤਾਂ ਕਿ ਪ੍ਰੋਪਰ ਜਿਹੜਾ ਬਿਲਕੁਲ ਉਡੀਸਾ ਵੱਲੋਂ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਆਵੇ ਇਹ possibility